ਹਾਦਸਾ ਕੁਛ ਨਹੀਂ ਜੀ, ਇੰਨੇ ਦੁਖੀ ਹੈ। ਇਹ ਅਬੋਹਰ ਸ਼ਹਿਰ ਦਾ ਬਿਲਕੁਲ ਬੇੜਾ ਗਰਕਿਆ ਪਿਆ ਹੈ। ਕਾਨੂੰਨ ਵਿਵਸਥਾ ਦਾ ਬਿਲਕੁਲ ਬੁਰਾ ਹਾਲ ਹੈ। ਦੇਖੋ, ਨੇੜੇ ਥਾਣਾ ਹੈ, ਨੇੜੇ ਚੌਂਕ ਹੈ, ਅੱਜ ਜੇ ਕੋਈ ਐਕਸੀਡੈਂਟ ਹੋ ਗਿਆ ਤਾਂ ਰਾਤ ਨੂੰ ਕੋਈ ਟਾਇਰ ਹੀ ਲਾਹ ਕੇ ਲੈ ਗਿਆ ਗੱਡੀ ਦੇ। ਇਹ ਇਹ ਚੌਂਕ ਦੇ ਨੇੜੇ ਦੇਖੋ ਵੀ ਜਿਹੜਾ ਚੌਂਕ ਦਿਨ ਰਾਤ ਚੱਲਦਾ ਹੈ, ਔਰ ਪੁਲਿਸ ਦਾ ਦੇਖੋ ਇੱਥੇ ਕੀ ਹੈ, ਕਿੱਥੇ ਆਪਣੀ ਥਾਣੇ ਦੀ ਪੁਲਿਸ, ਕਿੱਥੇ ਪ੍ਰਸ਼ਾਸਨ, ਕਿੱਥੇ ਸ਼ਹਿਰ। ਕਦੀ ਡੀਜੇ ਵਾਲਿਆਂ ਤੇ ਹਮਲਾ ਹੁੰਦਾ ਹੈ, ਕਦੀ ਕੋਈ ਤਲਵਾਰਾਂ ਲੈ ਕੇ ਘਰੇ 'ਚ ਵੜਦਾ ਹੈ। ਇਹ ਅਬੋਹਰ ਦਾ ਕੀ, ਪੁਲਿਸ ਦਾ ਕੀ ਹਾਲ ਹੈ ਜੀ? ਇਹ ਦੇਖੋ, ਹਾਲ ਤੁਹਾਡੇ ਸਾਹਮਣੇ ਹੈ ਸਾਰਾ ਕੁਝ ਵੀ ਰਾਤ ਨੂੰ ਇੱਕ ਕਿਸੇ ਦਾ ਹਾਦਸਾ ਹੋ ਗਿਆ, ਉਹਦੇ ਟਾਇਰ ਹੀ ਲਾਹ ਕੇ ਲੈ ਗਿਆ ਕੋਈ, ਐਦੋਂ ਮਾੜੀ ਘਟਨਾ ਕੀ ਹੋਊਗੀ? ਜੇ ਮੋਟਰਸਾਈਕਲ ਤੇ ਜਾਓ ਤਾਂ ਚਲਾਨ ਕੱਟੇ ਜਾਂਦੇ ਐ, ਕੱਟੋ। ਕਾਰ ਤੇ ਜਾਓ, ਨਜਾਇਜ਼ ਜਾਂ ਗਲਤੀ ਹੈ, ਚਲਾਨ ਕੱਟੇ ਜਾਂਦੇ, ਕੱਟੋ, ਪਰ ਸਾਨੂੰ ਕੋਈ ਸੁਵਿਧਾ ਵੀ ਤਾਂ ਦਿਓ। ਹੈ ਨਹੀਂ ਸਰ, ਪੰਜਾਬ ਦੇ ਵਿੱਚ ਰਹਿਣਾ ਔਖਾ ਹੋਇਆ ਪਿਆ। ਇਹ ਮੇਨ ਅਬੋਹਰ ਦਾ ਹੀ ਇਹ ਹਾਲ ਹੈ। ਕਦੀ ਤਰਵਾਲਾਂ ਚੱਲਦੀਆਂ, ਕਦੀ ਕਾਪੇ ਚੱਲਦੇ ਆ। ਚਾਹੇ ਤੁਸੀਂ ਜੰਮੂ ਅਸਤੀ ਲੈ ਲਓ, ਆ ਤੁਸੀਂ ਥੋੜੇ ਦਿਨ ਪਹਿਲਾਂ ਨਈ ਆਬਾਦੀ ਦੀ ਘਟਨਾ ਲੈ ਲਓ, ਨਾਨਕ ਨਗਰੀ ਡੀਜੇ ਵਾਲੇ ਦੀ ਘਟਨਾ ਲੈ ਲਓ, ਕਿੱਥੇ ਕਾਨੂੰਨ ਹੈ? ਨਹੀਂ ਕਾਨੂੰਨ ਹੈ ਨਹੀਂ ਸਰ, ਵਿਸ਼ਵਾਸ ਉੱਠਦਾ ਜਾ ਰਿਹਾ।
ਰਾਤ ਨੂੰ ਮੈਂ ਅ, ਆ ਰਿਹਾ ਸੀ ਆਪਣੇ ਕੰਮ ਤੋਂ, ਕੇਐਲ ਟਾਣੀ ਜਾ ਰਿਹਾ ਸੀ ਤੇ ਇੱਥੇ ਪਾਣੀ ਭਰਾ ਹੋਣ ਕਰਕੇ ਕੋਈ ਅਵਾਰਾ ਪਸ਼ੂ ਵੀ ਹੈਗੇ ਸੀ ਤੇ ਅਹ, ਹਨ- ਅੱਗੋਂ ਲਾਈਟ ਵੱਜੀ ਮੈਨੂੰ ਗੱਡੀ ਦੇ ਤੇ ਡਿਵਾਈਡਰ ਦਾ ਪਤਾ ਨਹੀਂ ਲੱਗਿਆ, ਨਾ ਹੀ ਉਹਦੇ ਕੋਈ ਸਟੋਪਰ ਹੈਗਾ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ।
ਠੀਕ ਹੈ ਜੀ, ਮੈਂ ਰਾਤ ਦਸ ਸਾਢੇ ਦਸ ਵਜੇ ਮੇਰਾ ਬ੍ਰਦਰ ਫਿਰ ਨੂੰ ਫੋਨ ਕੀਤਾ, ਉਹ ਮੈਨੂੰ ਲੈ ਗਿਆ ਡਾਕਟਰ ਕੋਲ, ਉੱਥੇ ਦਿਖਾਇਆ ਤੇ ਉਹਨਾਂ ਨੇ ਮੈਨੂੰ ਘਰੇ ਛੱਡਤਾ।
ਹੂੰ ਹੂੰ ਅੱਛਾ ਜੀ, ਠੀਕ।
ਸੁਬਾਹ ਅਸੀਂ ਆਏ ਆ ਪੰਜ ਸਾਢੇ ਪੰਜ ਵਜੇ ਤਾਂ ਗੱਡੀ ਦੇ ਚਾਰੇ ਟਾਇਰ ਨਹੀਂ ਸੀ, ਸ਼ੀਸ਼ਾ ਟੁੱਟਾ ਹੋਇਆ ਸੀ, ਵਿੱਚੋਂ ਸਮਾਨ ਲੈ ਗਿਆ ਜੀ ਗੱਡੀ ਦੇ, ਪਾਨਾ ਪੁਨਾ ਤੇ ਇੱਕ ਹਵਾ ਭਰਨ ਵਾਲੀ ਮਸ਼ੀਨ ਸੀ।
ਹੂੰ ਹੂੰ ਭਾਜੀ, ਕੀ ਕਹਿਣਾ ਚਾਹੋਗੇ? ਚੋਰਾਂ ਨੇ ਹਾਦਸਾਗ੍ਰਸਤ ਕਾਰ ਨੂੰ ਵੀ ਜਿਹੜਾ ਨਹੀਂ ਛੱਡਿਆ, ਚਾਰੋਂ ਟਾਇਰ ਲੈ ਗਏ, ਕਿੰਨਾ ਕੁ ਨੁਕਸਾਨ?
ਚੋਰਾਂ ਦੇ ਦੇਖੋ ਜੀ ਇੰਨੇ ਹੌਸਲੇ ਬੁਲੰਦ ਹੈ ਕਿ ਮੇਨ ਰੋਡ ਤੇ ਨਾਲ ਦੋ ਪੁਲਿਸ ਥਾਣੇ ਹੋਣ ਤੋਂ ਬਾਅਦ ਵੀ ਲੋਕ ਇੱਥੋਂ ਨਹੀਂ ਛੱਡ ਰਹੇ ਤੇ ਘਰਾਂ ਤੋਂ ਤਾਂ ਕੀ ਛੱਡਣਗੇ? ਕੀ ਉਮੀਦ ਲਾ ਸਕਦੇ ਆ ਵੀ ਘਰੇ ਲੋਕ ਸੁਰੱਖਿਅਤ ਹਨ?
ਹੂੰ ਹੂੰ ਠੀਕ ਹੈ। ਕੀ ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਰੋਡ ਹਾਂਜੀ। ਪ੍ਰਸ਼ਾਸਨ ਇਹ ਹੈ ਵੀ ਜਿਹੜੇ ਬੰਦੇ ਉਹਨਾਂ ਦੇ ਕ- ਕਾਨੂੰਨੀ ਕਾਰਵਾਈ ਹੋਵੇ ਤੇ ਸਾਨੂੰ ਸਾਨੂੰ ਸਾਡਾ ਸਮਾਨ ਦਿੱਤਾ ਜਾਵੇ, ਵਾਪਸ ਦਵਾਇਆ ਜਾਵੇ।